ਬਾਕੀ ਆ ਜੀ।
ਮਨਪ੍ਰੀਤ, ਇੱਥੇ ਆ ਜਾ।
ਗੋਨਿਆਣਾ ਬਲਾਕ ਦਾ ਕੋਈ ਵੀ ਨੁਮਾਇੰਦਾ, ਜਿਨ੍ਹਾਂ ਦੇ ਬੱਚੇ ਖੇਡ ਰਹੇ ਆ ਜਾਂ ਟੀਮ ਦੇ ਇੰਚਾਰਜ ਸਾਹਿਬਾਨ, ਕਿਰਪਾ ਕਰਕੇ ਗੋਨਿਆਣਾ ਬਲਾਕ ਦੇ ਸੰਬੰਧਿਤ ਅਧਿਆਪਕ ਰਿਫਰੈਸ਼ਮੈਂਟ ਪ੍ਰਾਪਤ ਕਰ ਲਓ ਜੀ ਆਪਣੀ ਮੰਚ ਤੇ ਆ ਕੇ। ਗੋਨਿਆਣਾ ਬਲਾਕ ਆਪਣੀ ਰਿਫਰੈਸ਼ਮੈਂਟ ਪ੍ਰਾਪਤ ਕਰ ਲਵੇ।
ਹਾਂਜੀ, ਬਠਿੰਡਾ ਦੀ ਤਰਫੋਂ ਬਹੁਤ ਸੋਹਣੀ ਜਾਫ ਤੇ
ਅੱਛਾ।
ਸਰਦਾਰ ਸਤਨਾਮ ਸਿੰਘ ਜੀ, ਸੀਐਚਪੀ ਸਾਹਿਬ,
ਨੰਬਰ।
ਉਹਨਾਂ ਨੂੰ ਬੇਨਤੀ ਹੈ ਗੋਨਿਆਣਾ
ਸੰਗਤ ਦੇ ਖਾਤੇ ਦੇ ਵਿੱਚ ਇੱਕ ਹੋਰ ਜੁੜ ਗਿਆ ਜੀ ਉਦੋਂ ਹਰੀ ਪੱਟੀ ਦੇ ਵਿੱਚ। ਹਾਂਜੀ, ਅਗਲਾ ਮੈਚ ਰਾਮਪੁਰਾ ਵਰਸਸ ਮੌੜ, ਸਰਕਲ ਕਬੱਡੀ ਰਾਮਪੁਰਾ ਵਰਸਸ ਮੌੜ। ਹਾਂਜੀ, ਉਧਰੋਂ ਜੱਫਾ ਲੱਗ ਗਿਆ ਕਹਿੰਦੇ ਮੁੰਡੇ ਨੂੰ। ਦੇਖਦੇ ਆ ਫਿਰ, ਕਹਿੰਦੇ ਨਿੱਤੂ ਬੜੇਵੇ ਖਾਣੀ।
ਉਹ ਬਾ ਕੋਈ
ਜੱਫਾ ਲੱਗ ਚੁੱਕਿਆ ਜੀ ਚੋਬਰ ਨੂੰ, ਪਰ ਨੰਬਰ ਸੰਗਤ ਦੇ ਖਾਤੇ ਦੇ ਵਿੱਚ ਹੋਰ ਜੁੜ ਗਿਆ ਜੀ ਕਹਿੰਦੇ।
ਟਾਈਮ ਚਾਲੂ ਤਾਂ ਨਹੀਂ ਕਰਿਆ?
ਹਾਂਜੀ, ਅਗਲੇ ਨੂੰ ਭੇਜ ਦਿਓ ਜੀ ਜੇਕਰ ਕੋਈ ਪ੍ਰੋਬਲਮ ਹੈ। ਹਾਂਜੀ, ਪਹਿਲਾਂ ਸੈੱਟ ਕਰਕੇ ਰੱਖਿਆ ਕਰੋ। ਠੀਕ ਹੈ, ਬਹੁਤ ਸੋਹਣਾ। ਨਖਰੇ ਕਰਦਾ ਫਿਰਦਾ ਚੋਬਰ ਮਾਰ ਕੇ ਥਾਪੀ ਵੇ, ਤੇ ਤੇਰੇ ਵਰਗਾ ਦੱਸ ਚੋਬਰਾ ਕਿਹੜਾ ਜਾਫੀ ਵੇ। ਕਰਦੇ ਇਕੱਠਾ ਫੇਰ ਰੇਡ ਤੇ ਮੁੜ ਕੇ ਆਵੇ ਨਾ, ਤੇ ਮਾਰ ਸੋਹਣਿਆ ਕੈਂਚੀ ਦੇ ਰੇਡਰ ਸੁੱਟਾ ਜਾਵੇ।
ਚੱਲ।
ਮਾਰ ਸੋਹਣਿਆ ਕੈਂਚੀ ਰੇਡਰ ਸੁੱਟਾ ਜਾਵੇ ਨਾ।
ਚੱਲ ਮਾਰ।
ਸੋਹਣੀ ਜਾਫ ਹੈ ਜੀ, ਬਹੁਤ ਸੋਹਣੀ ਜਾਫ ਹੈ। ਤੇ ਉਧਰੋਂ ਕੋਸ਼ਿਸ਼ ਦੇ ਵਿੱਚ, ਹਾਂਜੀ, ਇਸ਼ਾਰਾ ਹੋ ਗਿਆ ਰੈਫਰੀ ਸਾਹਿਬਾਨ ਦਾ।
ਕੋਈ ਨਹੀਂ ਯਾਰ, ਮੋਢੇ ਦਾ ਮੈਚ ਵੀ ਦੇਖਣਾ ਆਪਾਂ।
ਕੋਈ ਨੀ, ਕੋਈ ਨੀ, ਥੋੜਾ ਹੌਸਲਾ ਦਿਓ, ਕੋਈ ਗੱਲ ਨਹੀਂ। ਹਾਂਜੀ, ਉਧਰੋਂ ਬਠਿੰਡਾ।
ਟੱਪੂ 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 ਤੋਂ ਲਵਾਉਣਾ ਜੱਫਾ।
ਉਹ ਨਹੀਂ ਨਹੀਂ, ਤੁਸੀਂ ਆਪਦੇ ਹਿਸਾਬ ਨਾਲ ਚੱਲਣ ਦਿਓ।
ਨਹੀਂ ਨਹੀਂ, ਕੋਈ ਨਹੀਂ।
ਬਾਜੀ ਉਧਰ ਲੱਗਿਆ ਜੱਫਾ। ਕਹਿੰਦਾ ਪਹੁੰਚ ਨਾ ਪਰਖੀ ਯਾਰਾਂ ਦੀ, ਜੇ ਕਹੇ ਤਾਂ ਸ਼ਹਿਰ ਹਿਲਾ ਦਿਆਂਗੇ ਤੇ ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੇ ਅਸੀਂ ਉਸੇ ਵਿੱਚ ਸਮਝਾ ਦਿਆਂਗੇ। ਤਾਂ ਬਹੁਤ ਸੋਹਣਾ ਜੱਫਾ ਲਾਇਆ ਚੋਬਰ ਨੇ, ਤਾੜੀਆਂ ਮਾਰਦਿਆ ਕਰੋ ਜੀ।
ਉਹ ਫਤਿਹ ਤੋਂ ਪਵਾਉਣ ਦੇ ਇੱਕ ਅੱਧੀ।
ਪਹਿਚਾਣ ਹੁੰਦੀ ਹੈ ਪਿਓ ਦਾਦੇ ਦੇ ਨਾਂ ਕਰਕੇ ਤੇ ਘਰ ਚੰਗੇ ਲੱਗਦੇ ਨੇ ਮਾਂ ਕਰਕੇ। ਮਾਂ ਤੋਂ ਬਹੁਤ ਵਧੀਆ ਬਈ। ਹਾਂਜੀ, ਇੱਕ ਨੰਬਰ ਦਾ ਹੋਰ ਵਾਧਾ ਕਰਤਾ ਜੀ ਕਹਿੰਦੇ ਸੰਗਤ ਨੇ।
ਟੋਪੂ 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 ਟੋਪੂ।
ਬਹੁਤ ਸੋਹਣਾ ਜੀ, ਉਧਰ ਹਰੀ ਪੱਟੀ ਦੇ ਵਿੱਚ ਚੋਬਰ ਨੂੰ ਫਿਰ ਜੱਫਾ ਲੱਗ ਗਿਆ, ਕੈਂਚੀ ਲਾਈ ਹੈ ਜੀ। ਕਹਿੰਦਾ ਮਰਜ਼ੀ ਤੇਰੀ ਹੈ ਤੇਰੇ ਯਕੀਨ ਉੱਤੇ, ਭਾਵੇਂ ਗੁਰੂ ਲਿਖਦੇ ਤੇ ਭਾਵੇਂ ਪੀਰ ਲਿਖਦੇ। ਮਰਜ਼ੀ ਤੇਰੀ ਹੈ ਤੇਰੇ ਯਕੀਨ ਉੱਤੇ, ਭਾਵੇਂ ਗੁਰੂ ਲਿਖਦੇ ਭਾਵੇਂ ਪੀਰ ਲਿਖਦੇ। ਪੈਦਾ ਹੱਥਾਂ 'ਚ ਕਰ ਕਰਾਮਾਤ ਐਸੀ, ਜਿਵੇਂ ਚਾਹੁੰਦਾ ਤੂੰ ਉਵੇਂ ਤਕਦੀਰ ਲਿਖਦੇ, ਜਿਵੇਂ ਚਾਹੁੰਦਾ ਤੂੰ ਉਵੇਂ ਤਕਦੀਰ ਲਿਖਦੇ। ਇੱਕ ਨੰਬਰ ਦਾ ਵਾਧਾ ਕਹਿੰਦੇ ਸੰਗਤ ਦੇ ਖਾਤੇ ਦੇ ਵਿੱਚ ਹੋਰ ਹੋ ਗਿਆ ਜੀ, ਸੰਗਤ ਦੀ ਤਰਫੋਂ। ਪਾਈ ਹੈ ਰੇਡ। ਵਾਹ ਜੀ ਵਾਹ, ਉਧਰ ਗਿਆਨੀ ਦੇ ਨਾਲ ਜੱਫਾ ਲੱਗਿਆ ਜੀ। ਨੰਬਰ ਕੀਤਾ ਹੈ ਸੰਗਤ ਨੇ ਇੱਕ ਹੋਰ ਆਪਣੇ ਖਾਤੇ ਦੇ ਵਿੱਚ। ਬਹੁਤ ਸੋਹਣੀ ਕਬੱਡੀ। ਕਹਿੰਦਾ ਲੇਟ ਹੋਏ ਆ ਵਾਦਾ ਏ ਪਰ ਹਰਦੇ ਨਹੀਂ, ਲੇਟ ਹੋਏ ਆ ਵਾਦਾ ਏ ਪਰ ਹਰਦੇ ਨਹੀਂ, ਹਿੱਸੇ ਆਉਂਦੀ ਦੁਨੀਆ ਜਿੱਤ ਕੇ ਜਾਵਾਂਗੇ। ਲੇਟ ਹੋਏ ਆ ਵਾਦਾ ਏ ਪਰ ਹਾਰਦੇ ਨਹੀਂ, ਹਿੱਸੇ ਆਉਂਦੀ ਦੁਨੀਆ ਜਿੱਤ ਕੇ ਜਾਵਾਂਗੇ। ਬਹੁਤ ਸੋਹਣੀ ਕਬੱਡੀ। ਵਾਹ ਜੀ, ਬਹੁਤ ਸੋਹਣੀ ਰੇਡ। ਉਧਰ ਹਲਕੇ ਟੱਚ ਦੇ ਨਾਲ।